ਮਾਰੂ ਮਹੱਲਾ ਪਹਿਲਾ। ਕੋਈ ਆਖੈ ਭੂਤਨਾ ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵੇਚਾਰਾ।
ਹਾਂਜੀ, ਕੋਈ ਆਖੇ ਭੂਤਨਾ ਕੋ ਕਹੇ ਬੇਤਾਲਾ। ਨਾਨਕ ਸਿਰ ਦੇ ਉੱਤੋਂ ਉੱਠ ਕੇ ਜਦ ਗੱਲ ਕਰਦਾ ਨਾ ਕਿ ਗੁਰੂ ਹੁੰਦਾ ਨਹੀਂ, ਦੇਹਧਾਰੀ ਗੁਰੂ ਨਹੀਂ ਹੁੰਦਾ, ਇਨ ਜਨਤਾ ਕੇ ਬਸ ਕੁਛ ਨਹੀਂ, ਸਰੀਰ ਨੂੰ ਮਾਟੀ ਕਾ ਪੁਤਲਾ ਕੈਸੇ ਨਚਤਾ ਹੈ। ਜਦੋਂ ਇਹ ਗੱਲਾਂ ਕਰਦੇ ਨੇ, ਉਹ ਕਹਿੰਦੇ ਨੇ ਨਾਨਕ ਤਾਂ ਭੂਤਨਾ ਦੀ ਗੱਲ ਕਰਦਾ, ਇਹ ਤਾਂ ਭੂਤਨਾ ਹੀ ਆ, ਵੀ ਸਰੀਰ ਤੋਂ ਬਿਨਾਂ ਤਾਂ ਭੂਤ ਹੁੰਦਾ, ਫਿਰ ਉਹ ਇਹ ਤਾਂ ਭੂਤਾਂ ਦੀਆਂ ਗੱਲਾਂ ਕਰਦਾ। ਉਹਨਾਂ ਨੂੰ ਆਤਮ ਗਿਆਨ ਦਾ ਕੀ ਪਤਾ ਵੀ ਆਤਮ ਗਿਆਨ ਕੀ ਹੁੰਦਾ, ਜਿਨ੍ਹਾਂ ਨੇ ਕੀਤਾ ਨਾ, ਕਰਾਇਆ ਨਾ, ਸੁਣਿਆ ਨਾ ਕਦੇ। ਆਪਣੀ ਕਮਜ਼ੋਰੀ ਨੂੰ ਛੁਪਾਉਣ ਵਾਸਤੇ ਪੰਡਤ ਲੋਕ ਨੇ ਜਿਹੜੇ ਦੂਏ ਹੋਰ ਧਰਮ ਵਾਲੇ ਮੱਤਾਂ ਵਾਲੇ, ਉਹ ਭੂਤਨਾ ਕਹਿਣ ਲੱਗੇ, ਆਮ ਪਬਲਿਕ ਨੂੰ ਨਿੰਦਿਆ ਕਰਨ ਲੱਗੇ। ਕੋਈ ਆਖੈ ਭੂਤਨਾ ਕੋ ਕਹੇ ਬੇਤਾਲਾ, ਉਹ ਕਹਿੰਦਾ ਇਹ ਤਾਂ ਬੇਤਾਲ ਹੈ, ਦੁਨੀਆ ਨਾਲ ਜਿਹਦੀ ਗੱਲ ਨਾ ਮਿਲਦੀ ਹੋਵੇ, ਸੰਸਾਰ ਨਾਲ। ਜਿਹੜੇ ਸ਼ਾਸਤਰ ਸੀ, ਸਿਮਰਤ ਸ਼ਾਸਤਰ ਨੂੰ ਸੋਧ ਰਿਹਾ ਨਾਨਕ, ਉਹਨਾਂ ਨਾਲ ਸੁਰ ਕਿਵੇਂ ਮਿਲੂਗੀ, ਤਾਲ ਕਿਵੇਂ ਮਿਲੂ? ਉਹ ਬੇਤਾਲਾ ਕਹਿੰਦੇ ਨੇ, ਸੰਸਾਰ ਨਾਲ ਤਾਲ ਮਿਲਾ ਕੇ ਨਹੀਂ ਚੱਲਦਾ ਨਾਨਕ। ਕੋ ਕਹੇ ਬੇਤਾਲਾ,
ਭਗਤਾਂ ਤੇ ਸੰਸਾਰੀਆਂ ਹਾਂਜੀ।
ਜੋੜ ਕਦੇ ਨਾ ਆਇਆ। ਕੋਈ ਆਖੇ ਆਦਮੀ, ਕੋਈ ਕਹਿਣਾ ਨਹੀਂ ਯਾਰ ਆਦਮੀ ਹੈ, ਚੰਗਾ ਭਲਾ ਤਾਂ ਆਦਮੀ ਹੈ ਤੁਹਾਡੇ ਸਾਹਮਣੇ। ਨਾਨਕ ਵੇਚਾਰਾ, ਨਾਨਕ ਚੁੱਪ ਹੈ, ਨਾਨਕ ਨਹੀਂ ਕੁਛ ਕਹਿੰਦਾ, ਨਾਨਕ ਸਭ ਦੀ ਸੁਣ ਲੈਂਦਾ, ਆਪਣੀ ਗੱਲ ਕਰੀ ਜਾਂਦਾ। ਕਿਉਂ ਆਖਰ ਫਿਰ ਨਾਨਕ ਅੱਗੇ ਗੱਲ ਦੱਸੂ ਵੀ ਨਾਨਕ ਕਹਿੰਦਾ ਮੈਂ ਤਾਂ ਬੇਚਾਰਾ, ਮੇਰਾ ਚਾਰਾ ਹੀ ਨਹੀਂ ਕੋਈ ਪਰਮੇਸ਼ਰ ਦੇ ਸਾਹਮਣੇ, ਕਿਸੇ ਦਾ ਵੀ ਚਾਰਾ ਨਹੀਂ, ਮੇਰਾ ਵੀ ਚਾਰਾ ਨਹੀਂ ਹੈ। ਹਾਂਜੀ
ਠੀਕ ਹੈ। ਹੁਣ ਚਲੋ ਤੁਸੀਂ ਵੀ ਅਰਥ ਖੋਜ ਕਰਕੇ ਐ ਦੱਸੇ ਐ, ਆਪਾਂ ਨੂੰ ਵੀ ਲੋਕ ਭੂਤਨਾ ਬੇਤਾਲਾ ਹੀ ਦੱਸਦੇ ਹੈ ਜੀ।
ਦੱਸਣਗੇ ਜਾਂ ਤਾਲ ਨਹੀਂ ਮਿਲੂ ਲੋਕਾਂ ਨੂੰ।
ਠੀਕ ਹੈ। ਉਹ ਕਹਿੰਦੇ ਤੁਸੀਂ ਮਨ ਚਿੱਤ ਬੁੱਧੀ ਦੀਆਂ ਗੱਲਾਂ ਕਰੀ ਜਾਂਦੇ, ਹੋਰ ਵੀ ਕੋਈ ਗੱਲ ਕਰਿਆ ਕਰੋ।
ਆਹੋ, ਇੰਨੀ ਦੁਨੀਆ ਹੋਰ ਗੱਲਾਂ ਕਰਨ ਨੂੰ ਛੱਡੀ ਹੋਈ ਹੈ ਸਾਡੀ, ਜੇ ਦੋ ਚਾਰ ਆਦਮੀ ਕਰੀ ਜਾਂਦੇ ਫਿਰ ਕੀ ਫਰਕ ਪੈ ਗਿਆ।
ਠੀਕ ਹੈ ਜੀ। ਉਹ ਇਸ ਗੱਲ ਨੂੰ ਸਰਾਹੁੰਦੇ ਨਹੀਂ ਹੈ, ਇਸ ਗੱਲ ਨੂੰ ਨਿੰਦਦੇ ਹੈ।
ਉਹਨਾਂ ਦਾ ਐ ਨਾ, ਉਹਨਾਂ ਦੀ ਆਪਣੇ ਹੰਕਾਰ ਨੂੰ ਸੱਟ ਪੈਂਦੀ ਹੈ।
ਠੀਕ ਹੈ ਜੀ।
ਹਾਂਜੀ।
ਭਇਆ ਦੀਵਾਨਾ ਸ਼ਾਹ ਕਾ ਨਾਨਕ ਬਉਰਾਨਾ, ਹਉ ਹਰ ਬਿਨ ਅਵਰ ਨਾ ਜਾਣਾ। ਰਹਾਉ।
ਕਿਉਂਕਿ ਜਿਹੜਾ ਨਾਨਕ ਹੈ ਉਹ ਭਇਆ ਦੀਵਾਨਾ ਸ਼ਾਹ ਕਾ, ਉਹ ਸ਼ਾਹ ਦਾ ਦੀਵਾਨਾ, ਜਿਹੜਾ ਦਾਤਾਂ ਦੇ ਰਿਹਾ ਸੰਸਾਰ ਨੂੰ ਸਾਰੇ ਨੂੰ, ਜਿਹੜਾ ਗਿਆਨ ਦੇ ਰਿਹਾ, ਗਿਆਨ ਦੀ ਦਾਤ, ਨਾਮ ਦੀ ਦਾਤ ਦੇ ਰਿਹਾ। ਭਇਆ ਦੀਵਾਨਾ ਸ਼ਾਹ ਕਾ ਨਾਨਕ ਬਉਰਾਨਾ, ਨਾਨਕ ਦਾ ਉੱਥੇ ਪ੍ਰਵਾਨ ਹੋਇਆ ਪਿਆ, ਨਾਨਕ ਉਹਤੇ ਵਿਕਿਆ ਪਿਆ, ਨਾਨਕ ਪਾਗਲ ਹੋਇਆ ਹੋਇਆ ਉਹਦੇ ਵਾਸਤੇ, ਦੁਨੀਆ ਭੁੱਲਿਆ ਹੋਇਆ ਨਾਨਕ, ਸੁਣਦਾ ਹੀ ਨਹੀਂ ਕਿਸੇ ਦੀ, ਉਹ ਉਹਦੇ ਨਾਲ ਇੱਕ ਮਿੱਕਾ, ਸ਼ਬਦ ਨਾਲ ਸੁਰਤ ਜੁੜੀ ਹੋਈ ਹੈ, ਦੁਨੀਆ ਦੀ ਗੱਲ ਹੀ ਨਹੀਂ ਸੁਣਦਾ। ਨਾਨਕ ਬਉਰਾਨਾ ਹਾਂ ਹਰ ਬਿਨਾ ਅਵਰ ਨਾ ਜਾਣਾ, ਕਿ ਉਹਨੇ ਹਰ ਤੇ ਬਿਨਾਂ ਹੋਰ ਕਿਸੇ ਨਾਲ ਵਾਸਤਾ ਨਹੀਂ ਰੱਖਿਆ ਹੋਇਆ, ਹਰ ਤੇ ਬਿਨਾਂ ਹੋਰ ਕੁਝ ਜਾਣਦਾ ਹੀ ਨਹੀਂ, ਹੋਰ ਕੋਈ ਜਾਣਕਾਰੀ ਰੱਖਦਾ ਹੀ ਨਹੀਂ। ਸਾਰੀਆਂ ਜਾਣਕਾਰੀਆਂ ਸ਼ਾਸਤਰਾਂ ਦੀਆਂ ਭੁਲਾਤੀਆਂ, ਸਾਰੀਆਂ ਸਾਖੀਆਂ ਜਿੰਨੀਆਂ ਮਨ ਘੜੰਤ ਸਭ ਡਿਲੀਟ ਕਰਤੀਆਂ ਆਪਣੇ ਅੰਦਰੋਂ, ਸਾਰੀਆਂ ਮਿਟਾਤੀਆਂ, ਝੂਠ ਸਾਰਾ ਮਿਟਾਤਾ, ਸੱਚ ਰੱਖ ਲਿਆ।
ਹਾਂਜੀ।
ਕਬੀਰ ਜੀ ਵਾਲੀ ਹਾਲਤ ਹੋ ਗਈ ਹੈ ਜੀ, ਰਾਮ ਵਿਯੋਗੀ ਨਾ ਜੀਏ।
ਜੀਅਤ ਬਉਰਾ ਹੋਏ। ਹਾਂਜੀ।
ਤੋ ਦੇਵਾਨਾ ਜਾਣੀਏ ਜਾ ਭੈ ਦੇਵਾਨਾ ਹੋਏ, ਏਕੀ ਸਾਹਿਬ ਬਾਹਰਾ ਦੂਜਾ ਅਵਰ ਨਾ ਜਾਣੈ ਕੋਈ।
ਦੀਵਾਨਾ ਕਹਿ ਤਾਂ ਦਿੱਤਾ, ਦੀਵਾਨਾ ਹੁੰਦਾ ਕੌਣ ਹੈ? ਦੀਵਾਨਾ ਐਵੇਂ ਨਹੀਂ ਹਰੇਕ ਦੀਵਾਨਾ ਕਹੀ ਜਾਵੇ ਆਪਣੇ ਆਪ ਨੂੰ। ਤੋ ਦੀਵਾਨਾ ਜਾਣੀਏ, ਦੀਵਾਨਾ ਤਾਂ ਹੀ ਜਾਣਿਆ ਜਾ ਸਕਦਾ, ਤਾਂ ਹੀ ਮੰਨਿਆ ਜਾ ਸਕਦਾ ਕਿਆ ਭੈ ਦੀਵਾਨਾ ਹੋਏ, ਜਾਂ ਉਹਦੇ ਹੁਕਮ ਦੇ ਵਿੱਚ, ਜਦ ਪਰਮੇਸ਼ਰ ਦੀ ਭੈ ਦੇ ਵਿੱਚ ਦੀਵਾਨਾ ਹੋ ਜਾਵੇ, ਉਹਦੇ ਭੈ ਦੇ ਵਿੱਚ ਚੱਲੇ, ਹੋਰ ਕਿਸੇ ਦੀ ਨਾ ਸੁਣੇ, ਕਿਸੇ ਦੀ ਨਾ ਮੰਨੇ, ਅੰਤਰਾਤਮਾ ਦੀ ਗੱਲ ਮੰਨੇ, ਉਹੀ ਗੱਲ ਸੁਣੇ, ਜਾਂ ਭੈ ਦੀਵਾਨਾ ਹੋਏ। ਇੱਕ ਹੀ ਸਾਹਿਬ ਬਾਹਰਾ, ਜਿਹੜਾ ਇੱਕ ਸਾਹਿਬ ਹੈ, ਜਿਹੜਾ ਆਪਣਾ ਮੂਲ ਹੈ ਜਿਹੜਾ ਸਾਹਿਬ, ਉਹਦੇ ਬਿਨਾਂ ਦੂਜਾ ਅਵਰ ਨਾ ਜਾਣੇ ਕੋਈ, ਹੋਰ ਕਿਸੇ ਨੂੰ ਕੁਝ ਵੀ ਨਾ ਸਮਝੇ, ਹੋਰ ਕਿਸੇ ਦੀ ਨਾ ਗੱਲ ਸੁਣੇ, ਕਿਸੇ ਦੀ ਨਾ ਮੰਨੇ, ਤਾਂ ਦੀਵਾਨਾ। ਹਾਂਜੀ।
ਭੈ ਲਿਖਣ ਦਾ ਇਹ ਵੀ ਤਰੀਕਾ ਜੀ, ਭੱਬੇ ਨੂੰ ਦੋ ਲਾਵਾਂ, ਇਹ 296 ਵਾਰ ਇਸ ਤਰ੍ਹਾਂ ਲਿਖਿਆ ਹੋਇਆ ਜੀ।
ਹਾਂਜੀ ਹਾਂ।
ਸਵਾਮੀ ਦਇਆਨੰਦ ਸੀ, ਉਹਨੇ ਇਹ ਗੱਲ ਤੇ ਕਟਾਕਸ਼ ਕੀਤਾ ਸੀ ਕਿ ਗੁਰੂ ਨਾਨਕ ਸਾਹਿਬ ਨੂੰ ਭੈ ਸ਼ਬਦ ਨਹੀਂ ਲਿਖਣਾ ਆਉਂਦਾ, ਕਿ ਗੁਰਬਾਣੀ ਵਿੱਚ ਭੈ ਲਿਖਣ ਦਾ ਇਹ ਵੀ ਇੱਕ ਤਰੀਕਾ ਹੈਗਾ।
ਉਹ ਗੁਰਮੁਖੀ ਨਹੀਂ ਸੀ ਜਾਣਦਾ, ਗੁਰਮੁਖੀ ਭਾਸ਼ਾ ਆਪਣੇ ਆਪ 'ਚ ਇੱਕ ਭਾਸ਼ਾ ਹੈ। ਉਹ ਸੰਸਕ੍ਰਿਤ ਜਾਣਦਾ ਸੀ, ਇਹ ਗੁਰਮੁਖੀ ਹੈ, ਉਹਨੂੰ ਗੁਰਮੁਖੀ ਨਹੀਂ ਸੀ ਆਉਂਦੀ, ਉਹ ਸੰਸਕ੍ਰਿਤ ਜਾਣਦਾ ਸੀ। ਉਹੀ ਕਹਿੰਦਾ ਵੀ ਗੁਰੂ ਨਾਨਕ ਨੂੰ ਸੰਸਕ੍ਰਿਤ ਨਹੀਂ ਆਉਂਦੀ, ਗੁਰੂ ਨਾਨਕ ਨੂੰ ਸੰਸਕ੍ਰਿਤ ਵੀ ਆਉਂਦੀ ਸੀ, ਗੁਰਮੁਖੀ ਵੀ ਆਉਂਦੀ ਸੀ। ਜੋ ਉਹਨੇ ਕੁਝ ਲਿਖਿਆ ਅੰਡ ਵੰਡੋ ਪਤਾ ਆਪਾਂ ਨੂੰ, ਆਪਾਂ ਦੇਖ ਲਿਆ ਉਹਦਾ ਜਿੰਨਾ ਕੁ ਉਹਨੂੰ ਪਤਾ ਸੀ। ਹਾਂਜੀ।
ਤੋ ਦੇਵਾਨਾ ਜਾਣੀਐ ਜਾਂ ਏਕਾਕਾਰ ਕਮਾਏ, ਹੁਕਮ ਪਛਾਣੈ ਖਸਮ ਕਾ ਦੂਜੀ ਅਵਰ ਸਿਆਣਪ ਕਾਏ।
ਤੋ ਦੇਵਾਨਾ ਜਾਣੀਏ, ਦੂਜੀ ਗੱਲ ਫਿਰ ਕਹਿ ਰਹੇ ਨੇ ਅੱਗੇ, ਤੋ ਦੇਵਾਨਾ ਜਾਣੀਏ, ਤਾਂ ਹੀ ਦੀਵਾਨਾ ਉਹਨੂੰ ਜਾਣਿਓ, ਉਸੇ ਨੂੰ ਦੀਵਾਨਾ ਸਮਝਿਓ ਮੰਨਿਓ। ਤੋ ਦੀਵਾਨਾ ਜਾਣੀਏ ਜਾਂ ਇੱਕ ਕਾਰ ਕਮਾਏ, ਜਾਂ ਇੱਕ ਕੰਮ ਕਰੇ ਸਿਰਫ ਇੱਕ। ਉਹ ਕੀ ਕਰੇ? ਅਸੀਂ ਹੁਣ ਕਈ ਕੰਮ ਕਰਦੇ ਹਾਂ, ਹਜ਼ਾਰਾਂ ਲੱਖਾਂ ਕੰਮ ਕਰਦੇ ਹਾਂ, ਉਹ ਇੱਕ ਕੰਮ ਕਰਦਾ। ਉਹ ਕੀ ਹੈ? ਆਪਣੇ ਮੂਲ ਨਾਲ ਜੁੜਿਆ ਰਹਿੰਦਾ, ਸੱਚ ਦੀ ਕਮਾਈ ਕਰਦਾ, ਮਾਇਆ ਦੀ ਕਮਾਈ ਨਹੀਂ ਕਰਦਾ, ਮਾਇਆ ਦੀ ਗੱਲੇ ਨਹੀਂ ਕਰਦਾ, ਸੱਚ ਦੀ ਖੋਜ ਕਰਦਾ, ਸੱਚ ਸੁਣਦਾ, ਸੱਚ ਖਾਂਦਾ ਤੇ ਸੱਚ ਵਿਚਾਰਦਾ, ਸੱਚ ਪਹਿਨਦਾ, ਹੋਰ ਕੁਝ ਨਹੀਂ ਕਰਦਾ। ਇੱਕ ਕਾਰ ਕਮਾਏ, ਹੁਕਮ ਪਛਾਣੇ ਖਸਮ ਕਾ, ਦੂਜੀ ਅਵਰ ਸਿਆਣਪ ਕਾਏ। ਖਸਮ ਦਾ ਜਿਹੜਾ ਹੁਕਮ ਉਹਨੂੰ ਪਛਾਣਦਾ, ਕੁਦਰਤ ਦੇ ਵਿੱਚੋਂ ਕਾਦਲ ਨੂੰ ਲੱਭਦਾ, ਸਮਝਦਾ। ਅਵਰ ਸਿਆਣਪ ਦੂਜੀ ਉਹਦੇ ਸਿਆਣਪ ਉਹਦੇ ਕਿਸੇ ਕੰਮ ਦੀ ਨਹੀਂ। ਅਵਰ ਸਿਆਣਪ ਕਾਏ ਤੋਂ ਇਲਾਵਾ ਹੋਰ ਜਿਹੜੀ ਸਿਆਣਪ ਉਹਦੇ ਕਿਸੇ ਕੰਮ ਦੀ ਨਹੀਂ। ਹਾਂਜੀ।
ਤੋ ਦੇਵਾਨਾ ਜਾਣੀਐ ਜਾਂ ਸਾਹਿਬ ਧਰੇ ਪਿਆਰ, ਮੰਦਾ ਜਾਣੇ ਆਪ ਕੋ ਅਵਰ ਭਲਾ ਸੰਸਾਰ।
ਚੌਥੀ ਗੱਲ ਫੇਰ ਕਹਿਤੀ, ਤਉ ਦੇਵਾਨਾ ਜਾਣੀਐ ਜਾ ਸਾਹਿਬ ਧਰੇ ਪਿਆਰ। ਫੇਰ ਵੀ ਦੇਵਾਨਾ ਤਾਂ ਹੈ ਜੇ ਸਾਹਿਬ ਉਹਦੇ ਨਾਲ ਪਿਆਰ ਕਰੇ। ਇਹ ਤਾਂ ਸਾਹਿਬ ਦਾ ਦੀਵਾਨਾ ਹੈ, ਉਹ ਸਾਹਿਬ ਵੀ ਇਹਦੇ ਨਾਲ ਪਿਆਰ ਕਰੇ ਨਾ, ਫੇਰ ਗੱਲ ਹੈ। ਜੇ ਸਾਹਿਬ ਧਰੇ ਪਿਆਰ, ਤਾਂ ਸਾਹਿਬ ਇਹਦੇ ਨਾਲ ਪਿਆਰ ਧਰੇ, ਸਾਹਿਬ ਦਾ ਪਿਆਰਾ ਹੋਵੇ। ਜਿਹੜਾ ਹਰ ਕਾ ਪਿਆਰਾ ਸਭਨਾ ਕਾ ਪਿਆਰਾ ਹੋ ਜਾਂਦਾ। ਜੇ ਹਰ ਨਾਲ ਇਹ ਪਿਆਰ ਕਰਦਾ, ਹਰ ਕਾ ਵੀ ਪਿਆਰਾ ਹੋਵੇ। ਇਹ ਸਾਹਿਬ ਨਾਲ ਪਿਆਰ ਧਰੇ ਦੀ ਨਹੀਂ ਗੱਲ ਹੈ, ਸਾਹਿਬ ਇਹਦੇ ਨਾਲ ਪਿਆਰ ਕਰੇ। ਮੰਦਾ ਜਾਣੈ ਆਪਕੋ ਅਵਰ ਭਲਾ ਸੰਸਾਰ। ਇਹ ਆਪਣੇ ਆਪ ਨੂੰ ਮੰਦਾ ਜਾਣੇ ਜਦ ਹੋਰ ਸਾਰੇ ਸੰਸਾਰ ਨੂੰ ਭਲਾ ਮੰਨੇ, ਤਾਂ ਸਾਹਿਬ ਇਹਦੇ ਨਾਲ ਪਿਆਰ ਕਰਦਾ। ਜੇ ਸੰਸਾਰ ਨੂੰ ਮੰਦਾ ਜਾਣੇ, ਫਿਰ ਸਾਹਿਬ ਨਹੀਂ ਪਿਆਰ ਕਰਦਾ, ਕਿਉਂਕਿ ਸਾਰਾ ਸੰਸਾਰ ਉਹਦਾ ਹੀ ਹੈ, ਸਾਰਾ ਸੰਸਾਰ ਉਹਦਾ। ਆਪਣੇ ਆਪ ਨੂੰ ਮੰਦਾ ਮੰਨ ਲਵੇ, ਕਿਉਂਕਿ ਸੰਸਾਰ ਇਹਨੂੰ ਮੰਦਾ ਕਹਿੰਦਾ, ਸੰਸਾਰ ਮੰਦਾ ਕਹਿੰਦਾ। ਉਹ ਕਹਿੰਦਾ ਭਾਈ ਚੱਲ ਮੈਂ ਉਹ ਮੰਦਾ। ਕਬੀਰ ਨੇ ਕਿਹਾ, ਹਮ ਮੰਦੇ ਮੰਦੇ ਮਨ ਮਾਹੇ, ਸਾਂਝ ਪਾਤ ਕਾਹੂ ਸੋ ਨਾਹੀ। ਸਾਡੀ ਕੋਈ ਸਾਂਝ ਪਾਤ ਨਹੀਂ ਤੁਹਾਡੇ ਨਾਲ। ਜੇ ਅਸੀਂ ਮੰਦੇ ਹੀ ਹਾਂ, ਮੰਦੇ ਹੀ ਚੰਗੇ ਹਾਂ, ਪਰ ਅਸੀਂ ਆਪਣੇ ਮਨ ਦੇ ਵਿੱਚ ਹੀ ਮੰਦੇ ਹਾਂ, ਬਾਹਰ ਤਾਂ ਨਹੀਂ। ਸਾਡਾ ਮੰਦਾਪਣ ਅਸੀਂ ਬਾਹਰ ਖਿਲਾਰ ਨਹੀਂ ਰਹੇ ਲੋਕਾਂ ਨੂੰ। ਲੋਕਾਂ ਨੂੰ ਅਸੀਂ ਜ਼ਬਰਦਸਤੀ ਰੰਗ ਨਹੀਂ ਚਾੜ੍ਹ ਰਹੇ ਆਪਣਾ ਮੰਦੇ ਪਣੇ ਦਾ।